ਕੀ ਨਾ ਪਾਜੀ ਆਪਣਾ ਹੋਰ ਕੀ ਸਮੱਸਿਆ ਮੇਰਾ ਨਾਮ ਭਵੰਦਰ ਸਿੰਘ ਜੇ ਮੈਂ ਇਥੇ ਆਰਮੀ ਦੀ ਵਿੱਚ ਜੌਬ ਕਰਦਾ ਮੇਰੇ ਘਰ ਦੇ ਬਾਰ ਬਾਰ ਬਿਲਕੁਲ ਇੰਨਾ ਗੰਦ ਪਿਆ ਹੋਇਆ ਪਿਛਲੇ ਡੇਢ ਮਹੀਨੇ ਤੋਂ ਤੇ ਇਸ ਤੋਂ ਪਹਿਲਾਂ ਵੀ ਦਿੱਕਤ ਆਈ ਸੀਗੀ ਇਹ ਹੁਣ ਦੀ ਦਿੱਕਤ ਨਹੀਂ ਇਹ ਪਹਿਲਾਂ ਦੀ ਵੀ ਦਿੱਕਤ ਆ ਪਹਿਲਾਂ ਵੀ ਪ੍ਰੋਬਲਮ ਸੋਲਵ ਕੀਤੀ ਸੀਗੀ ਪਰ ਉਸ ਤੋਂ ਬਾਅਦ ਵਿੱਚ ਹੁਣ ਆਉਂਦੇ ਨੇ ਆਂਦੇ ਚੱਕਰ ਲਾ ਕੇ ਚਲੇ ਜਾਂਦੇ ਨੇ ਮੇਰੇ ਸਾਈਡ ਵਾਲਾ ਸੀਵਰੇਜ ਤੇ ਬਿਲਕੁਲ ਹੀ ਬਲੌਕ ਪਿਆ ਇਹ ਪਹਿਲਾਂ ਵੀ ਨਹੀਂ ਖੁੱਲਿਆ ਤੇ ਹੁਣ ਵੀ ਨਹੀਂ ਖੁੱਲਿਆ ਇੱਕ ਸੀਵਰੇ ਸਿਰਫ ਖੁੱਲਿਆ ਉਹ ਦੋਂ ਦਾ ਤੋਂ ਬਾਅਦ ਵਿੱਚ ਇਦਾਂ ਹੀ ਗੰਦ ਪਿਆ ਹੋਇਆ ਇੱਥੇ ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਆ ਸਾਨੂੰ ਘਰ ਦੇ ਵਿੱਚ ਬਹਿਣਾ ਮੁਸ਼ਕਲ ਹੋਇਆ ਪਿਆ دشਵਾਰ ਹੋਇਆ ਪਿਆ ਅਸੀਂ ਘਰ ਦੇ ਵਿੱਚ ਬੈਠ ਕੇ ਖਾਣਾ ਨਹੀਂ ਖਾ ਸਕਦੇ ਇੰਨਾ ਬੁਰੀ ਹਾਲਾਤ ਹੁਣ ਮੈਂ 1 ਮਹੀਨੇ ਬਾਅਦ ਤੇ ਛੁੱਟੀ ਆਇਆ ਛੁੱਟੀ ਆ ਕੇ ਮੈਂ ਇੱਥੇ ਰੋਟੀ ਨੀ ਬੈ ਕੇ ਅੰਦਰ ਖਾ ਸਕਦਾ ਤਾਂ ਮੈਂ ਕੀ ਕਰਾਂਗਾ ਇਹ ਬੇਸ ਕੀ ਐ ਇਸ ਸਮੱਸਿਆ ਦਾ ਕਿਉਂ ਨਹੀਂ ਹੱਲ ਹੋ ਰਹੀ ਬੇਸ ਦੇਖੋ ਜੀ ਸੀਵਰੇਜ ਬਲਾਕ ਨੇ ਇਹ ਬਲਾਕੇਜ ਖੋਲ ਹੀ ਨਹੀਂ ਰਹੀ ਕਿਉਂ ਨਹੀਂ ਖੋਲ ਰਹੀ ਕੀ ਕਰਨ ਦੇਖੋ ਜੀ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ ਇਹ ਚੀਜ਼ ਦਾ ਇਹਨਾਂ ਨੂੰ ਚਾਹੀਦਾ ਇੱਕ ਤੇ ਗਲੀ ਨੀਵੀਂ ਆ ਗਲੀ ਨੀਵੀਂ ਹੋਣ ਕਰਕੇ ਜਿਹੜਾ ਬਲਾਕ ਜਿ ਥੋੜਾ ਜਿਹਾ ਵੀ ਬਲਾਕ ਲੱਗਦੀ ਆ ਉਹਦੇ ਨਾਲ ਪਾਣੀ ਇੱਥੇ ਖੜਾ ਹੋ ਜਾਂਦਾ ਆ ਆਉਣ ਜਾਣ ਦੇ ਰਾਹੀ ਆ ਮੈਂ ਦੇਖੋ ਕਿੰਨੀ ਦਿੱਕਤ ਹੋ ਰਹੀ ਆ ਕਿੰਨੀ ਪਰੇਸ਼ਾਨੀ ਨਾਲ ਨਗਰੇ ਆ ਘਰਾਂ ਚ ਵੀ ਪਾਣੀ ਵਰਤ ਘਰਾਂ ਚ ਵੀ ਚਲਾ ਜਾਂਦਾ ਜੇ ਜਦੋਂ ਇਹ ਬਲਾਕ ਪੂਰੇ ਹੋ ਜਾਂਦੇ ਜੇ ਮੇਰਾ ਘਰ ਉੱਚਾ ਹੈ ਗਲੀ ਨਾਲੋਂ ਕਾਫੀ ਉੱਚਾ ਜਦੋਂ ਬਲਾਕ ਲੱਗ ਜਾਂਦਾ ਬਲਾਕ ਪਿੱਛੇ ਨੂੰ ਮਾਰ ਦਿੰਦਾ ਪੂਰਾ ਔਰ ਇਹਦੇ ਨਾਲ ਬੈਕ ਬਲਾਕ ਮਾਰਦਾ ਜਦੋਂ ਉਦੋਂ ਫਿਰ ਅੰਦਰ ਪਾਣੀ ਚਲਾ ਜਾਂਦਾ ਔਰ ਮੱਛਰ ਹੋ ਗਿਆ ਦੀ ਪ੍ਰੋਬਲਮ ਮੱਛਰ ਡੇਂਗੂ ਬੱਚਿਆਂ ਨੂੰ ਪਰੇਸ਼ਾਨੀ ਆਉਣ ਜਾਣ ਚ ਪਰੇਸ਼ਾਨੀ ਸਕੂਲ ਜਾਣ ਚ ਪਰੇਸ਼ਾਨੀ ਹੋ ਰਹੀ ਮੈਂ ਦਰਸ਼ਨ ਸਿੰਘ ਸੋਢੀ ਨਿਊਕ ਲੋਨੀ ਸੰਤਨਗਰ ਤੋਂ ਬੋਲ ਰਿਹਾ ਸਾਡੀ ਪੌਂਦੇ ਹੈ ਸਾਡੋਂ ਗਲੀ ਦਾ ਬਹੁਤ ਪ੍ਰੋਬਲਮ ਆ ਰਹੀ ਹੈ ਇੰਨਾ ਪਾਣੀ ਗੰਦਾ ਖੜਾ ਹੋਇਆ ਬੱਚਿਆਂ ਨੂੰ ਮਲੇਰੀਆ ਹੋ ਰਿਹਾ ਹੈ ਮੁਸ਼ਕਲ ਆ ਰਹੀ ਗੰਦੇ ਪਾਣੀ ਅੰਦਰ ਸੰਸਕਾਰਾਂ ਜਵਾਰ ਰਹੇ ਆ ਔਰ ਅਸੀਂ ਸਾਡੀ ਪ੍ਰਸ਼ੰਮਰੀ ਇਹ ਬੇਨਤੀ ਹੈ ਕਿ ਸਾਡੀ ਗਲੀ ਉੱਚੀ ਕੀਤੀ ਜਾਵੇ ਉੱਚੀ ਕਰਕੇ ਨਿਕੋ ਬਰਾਬਰ ਕੀਤਾ ਜਾਵੇ ਤਾਂ ਕਿ ਮਸਲਾ ਹੱਲ ਹੋ ਜਾਵੇ ਇਹਦਾ ਵੀ ਪ੍ਰੋਬਲਮ ਹੈ ਇਹਨੂੰ ਜਿਵੇਂ 1.5-2 ਮਹੀਨੇ ਹੋ ਗਏ ਸਾਡੇ ਨੂੰ ਦੋ ਮਹੀਨੇ ਕਰਸਾ ਹੋ ਗਏ ਔਰ ਸਿਵਲ ਵਾਲੇ ਆਉਂਦੇ ਆ ਐਂ ਨਹੀਂ ਕਿ ਨਹੀਂ ਆਉਂਦੇ ਉਹਨਾਂ ਨੇ ਠੀਕ ਕੀਤੀ ਹੈ ਉਹ ਸਿਵਲ ਖੋੜ ਕੇ ਗਏ ਆ ਪਰ ਜਿਹੜੀ ਗਲੀ ਦੀ ਨੀਵੀਂ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ ਇਹ ਜਿਹੜੀ ਗਲੀ ਉੱਚੀ ਨਹੀਂ ਹੁੰਦੀ ਇਹ ਪ੍ਰੋਬਲਮ ਕਦੇ ਵੀ ਸੌਫ ਨਹੀਂ ਹੋ ਸਕਦੀ ਭਲਾ ਗਲੀ ਉੱਚੀ ਕਰਨ ਜਿਹੜੇ ਗੱਡਰ ਦੇਖੋ ਸਾਡੇ ਗੱਡਰਾਂ ਦਾ ਮਾਰਗ ਦੇਖੋ ਸਾਡੇ ਗੱਡਰ ਜਿਹੜੇ ਸਾਰੇ ਪੱਥਰ ਡਿੱਗ ਜਾਂਦੇ ਆ ਸੈਕੰਡ ਡਿਗਿਆਂ ਦੇ ਲੋਕੀ ਗੱਡੀਆਂ ਮੋਟਰਸਾਈਕਲ ਡਿੱਗ ਰਿਹਾ ਇਹਨਾਂ ਥੀ ਇਹਨੂੰ ਠੀਕ ਕਰਨੇ ਨੂੰ ਉੱਤੇ ਵਾਲੇ ਆਉਂਦੇ ਆ ਤੇ ਠੀਕ ਨਹੀਂ ਹੁੰਦਾ ਨੋ ਕਰਕੇ ਠੀਕ ਆ ਜੀ ਜਾਂਦੇ ਆ ਉਹ ਹੁੰਦੇ ਆ ਆਇਆ ਠੀਕ ਕਰਕੇ ਜਾਂਦੇ ਆ ਮੈਂ ਪ੍ਰੋਬਲਮ ਸਬਸੋਲਵ ਇਹ ਕਿ ਗਲੀ ਉੱਚੀ ਹੋਵੇ ਮਿੱਟੀ ਪਾ ਕੇ ਉਸ ਚੀਕੀ ਲੈਵਲ ਕੇ ਜਾਓ ਗਲੀ ਦੇ ਬਰਾਬਰ ਤੇ ਫਿਰ ਇਹ ਗੱਡੀ ਦੀ ਪ੍ਰੋਬਲਮ ਸੋਲਵ ਹੋ ਜਾਂਦਾ ਉਹ ਹੁੰਦੇ ਜੀ ਉਹਨਾਂ ਦੇ ਦੋਸ਼ ਨਹੀਂ ਦਿੰਦੇ ਕਿ ਉਹ ਹੁੰਦੇ ਕੋਈ ਜੀ ਸਾਹਿਬ ਨਾਲ ਆਇਆ ਗੱਡੀ ਲੈ ਕੇ ਆਇਆ ਸਭ ਕੀਤਾ ਉਹਨਾਂ ਨੇ ਕਹਿੰਦਾ ਅਸੀਂ ਗੱਲ ਮੈਂ ਕਹਿੰਦਾ ਕੀਤਾ ਪਰ ਇਹ ਬਸਾਸ ਦਾ ਕੰਮ ਹੋ ਗਿਆ ਸਾਡਾ ਪਤਾ ਨਹੀਂ ਕਿ ਉਹ ਇਹ ਪੈਸੇ ਦੇਣਗੇ ਤਾਂ ਹੀ ਹੋਗਾ ਨਾ ਇਹਦਾ ਕਿੰਨੇ ਘਰਾਂ ਨੂੰ ਮੁਸ਼ਕਲ ਪੇਸ਼ ਆ ਰਹੀ ਸਿਕੰਦਰ ਚਾਰ ਤਿੰਨ ਚਾਰ ਘਰ ਆ ਜੀ ਜੀ ਚਾਰ ਹਾਂ ਜੀ ਤੇ ਕੀ ਕੀ ਪ੍ਰੋਬਲਮ ਆਂਦੀ ਐ ਇਹ ਦੇ ਕਰਕੇ ਗੰਦੇ ਪਾਣੀ ਦੇ ਗੰਦੇ ਪਾਣੀ ਦਾ ਮਲੇਰੀਆ ਹੋ ਰਿਹਾ ਸਾਡੇ ਗੱਡੀਆਂ ਟਾਇਰ ਦੇ ਗੰਦੇ ਗੋਹਾਂ ਨਾਲ ਲਿਬਰੇ ਗੰਦੇ ਨਾਲ ਲਿਬਰੇ ਅੰਦਰ ਪੜ ਜਾਂਦੇ ਵੇਲੇ ਆ ਦੇ ਬੱਚੇ ਸਾਡੇ ਅੰਦਰ ਮਸਕ ਪੈ ਰਿਹਾ ਸਾਡੇ ਜੋ ਟਾਇਰ ਲਿਬਰਦੇ ਸਾਰੇ ਅੰਦਰ ਜਾਂਦੇ ਸਾਡੇ ਕੀ ਕਰੀਏ ਕੀ ਕਰੀਏ ਮੋਟਰਸਾਈਕਲ ਅੰਦਰ ਲੈ ਕੇ ਕੱਢੇ ਪੈਰ ਸਾਡੇ ਲਿਪਕੀ ਜਾਂਦੇ ਐ ਕੀ ਕੀ ਕਿਦਾਂ ਜਾਈਏ ਬੱਚੇ ਮਲੇਰੀਆ ਹੋ ਗਿਆ ਜੀ ਬਜਨ ਉਹ ਸਰਕਾਰ ਦਾ ਕਹਿੰਦੀ ਮਰੀਜ਼ ਬੱਚਾ ਗਮਲੇ ਗਾਏ ਪਾਣੀ ਦਾ ਸਾਡੇ ਸੜ ਜਾਂਦੀ ਐ ਤੇ ਆ ਗੋੜੋੜੇ ਪਾਣੀ ਖੜਾ ਕਰੀਦਾ ਇਹਨੂੰ ਕੋਈ ਦੇਦਾ ਆ ਇਹ ਨਗਰ ਕੌਂਸਲ ਦੀ ਹੱਟ ਚਾਂ ਦਾ ਨਗਰ ਕੌਂਸਲ ਨੂੰ ਸੁਨੇਹਾ ਸਮੱਸਿਆ ਕਦੀ ਕਲੀ ਨਗਰ ਕੌਂਸਲ ਨੂੰ ਵੀ ਮਿਲੇ ਹੋ ਨਹੀਂ ਅਜੇ ਨਹੀਂ ਮਿਲਿਆ ਮੈਨਾਂ ਕਦੀ ਨਹੀਂ ਗਿਆ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਨਹੀਂ ਦਿੱਤੀ ਅਸੀਂ ਜਿਹੜੇ ਜੇ ਜੇ ਸਾਹਿਬ ਜਿਹੜੇ ਜੇ ਸਾਹਿਬ ਆਉਂਦੇ ਹਨ ਨਾ ਨਗਰ ਕੌਂਸਲ ਦੀ ਹੱਤ ਚਾਂਦੀ ਆ ਸਮੱਸਿਆ ਕਦੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਜਾਂ ਇਹੋ ਵਗੈਰਾ ਨੂੰ ਮਿਲੇ ਅਸੀਂ ਜੇ ਸਾਹਿਬ ਨੂੰ ਹੋਰ ਸਾਹਿਬ ਨੂੰ ਮਿਲਿਆ ਜੀ ਉਹਨਾਂ ਨੂੰ ਦੱਸਿਆ ਪਰ ਅਸੀਂ ਲਿਟਰਲ ਤੇ ਅਜੇ ਤੱਕ ਕੋਈ ਨੂੰ ਕੁਝ ਦੱਸਾਨੇ ਨਹੀਂ ਹੈ ਜੇ ਸਾਹਿਬ ਨੂੰ ਦੱਸਿਆ ਉਹ ਸਾਹਿਬ ਹੀ ਉੱਚੇ ਕਰਾਓ ਕਹਿੰਦੇ ਅਸੀਂ ਕਰਾਵਾਂਗੇ ਪਰ ਹੁੰਦਾ ਨਹੀਂਗਾ ਜੇ ਸਾਹਿਬ ਆਏ ਜਿਹੜੇ ਸਿਵਲ ਬੋਰਡ ਦੇ ਹੈ ਨਾ ਜੇ ਉਹ ਆਏ ਸੀਗੇ ਉਹਨਾਂ ਕਹਿੰਦੇ ਸੀ ਇੱਕ ਸਪਰੇਅ ਕਰਾਓ ਪਰ ਕੋਈ ਅਸੀਂ ਕੰਮ ਉਹ ਹੋਇਆ ਹੀ ਨਹੀਂ ਲਗਾਤਾਰ ਕਿੰਨੀ ਦਿਨ ਤੋਂ ਹੋਇਆ ਸਮੱਸਿਆ ਇਹ ਤੇਰੀ ਚਾਹ ਤੈਨੂੰ 2-3 ਮਹੀਨੇ ਤੋਂ ਹੀ ਹੋਈ ਐ ਸੀ ਪਹਿਲਾਂ ਠੀਕ ਸੀ ਪ੍ਰੋਬਲਮ ਆ ਰਹੀ ਐ ਤੁਹਾਨੂੰ ਮੈਂ ਨਾਮ ਅਨਮੋਲ ਸੋਢੀ ਐ ਮੈਂ ਨਿਊ ਸੰਦਰ ਕਲੋਨੀ ਤੋਂ ਆਂ ਸਾਨੂੰ ਸਕੂਲ ਜਾਂਦੇ ਵੀ ਬਹੁਤ ਪ੍ਰੋਬਲਮ ਹੁੰਦੀ ਐ ਤੇ ਇਸ ਤੋਂ ਬਹੁਤ ਬਿਮਾਰੀਆਂ ਚੱਲਦੀਆਂ ਜਿਦਾ ਕਿ ਡੇਂਗੂ ਮਲੇਰੀਆ ਟਾਈਫਾਈਡ ਬਹੁਤ ਸਾਰੀ ਬਿਮਾਰੀਆਂ ਸਟਾਰਟ ਹੋ ਸਕਦੀਆਂ ਵਾ ਤੇ ਸਾਨੂੰ ਜਲਦ ਤੋਂ ਜਲਦ ਜਿਹੜੀ ਗਲੀ ਐ ਇਹਨੂੰ ਥੋੜਾ ਉੱਚਾ ਕਰਨਾ ਚਾਹੀਦਾ ਤੇ ਇਦਨਾ ਪੂਰੇ ਐਚ ਕੋਲੋਨੀ ਦੀ ਜਿਹੜੀ ਆ ਗਲੀ ਆ ਤੇ ਬਹੁਤ ਗੰਦਾ ਪ੍ਰਭਾਵ ਪੈਂਦਾ ਤੇ ਇਸ ਦਾ ਕਹਿਆ ਉਹਨੂੰ ਆ ਇਹ ਸਰਕਾਰ ਨੂੰ ਕਰਨਾ ਚਾਹੀਦਾ ਇਹ ਚੀਜ਼ ਨੂੰ ਕਿ ਇਹਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਕਿ ਆ ਗਲੀ ਉੱਤੇ ਚੱਕਣੀ ਚਾਹੀਦੀ ਹੈ ਜਿਆਦਾ ਕਿਉਂਕਿ ਦੂਸਰੀ ਗਲੀ ਤੇ ਨੀਵੀਆਂ ਤੇ ਇੱਥੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਬਸ ਇਹ ਉੱਚਾ ਇਲਾਕਾ ਇਸ ਕਰਕੇ ਪਾਣੀ ਤੋਂ ਨਹੀਂ ਨਿਕਲਦਾ ਨਹੀਂ ਨੀਵਾਂ ਵਾਲੀ ਘਾਟ ਇਲਾਕਾ ਹੈ ਸਾਰਾ ਪਾਣੀ ਇੱਧਰ ਨੂੰ ਆਉਂਦਾ ਹਾਂਜੀ ਇੱਧਰ ਨੂੰ ਆਉਂਦਾ ਨਹੀਂ ਦੇਤੋ ਇਹ ਸਮੱਸਿਆ ਇਹ 1 2 ਮਨਸ ਹੋ ਗਿਆ ਇਹਨੂੰ ਇਹ ਚੀਜ਼ ਨਹੀਂ